ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੇਵਲ ਸਿੰਘ ਖਹਿਰਾ, ਭਾਰਤੀ ਕਿਸਾਨ ਯੂਨੀਅਨ ਪੰਜਾਬ ਤੋਤੇਵਾਲ। ਸ- ਸਮੁੱਚੇ ਜਗਤ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ। ਦੋਹਰੀਆਂ ਵਧਾਈਆਂ ਇਹ ਕਿ ਸਾਡੀ ਭਾਰਤੀ ਕਿਸਾਨ ਯੂਨੀਅਨ ਪੰਜਾਬ ਤੋਤੇਵਾਲ ਅਸੀਂ ਨੌਂ ਤਰੀਕ ਨੂੰ ਆਪਣੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਵਿੱਚੋਂ ਅਲੱਗ ਕਰਕੇ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਬਣਾਈ ਆ। ਉਸ ਲਈ ਸਾਰੇ ਜਗਤ ਨੂੰ ਵਧਾਈਆਂ ਵੀ ਦਿੰਨੇ ਆ ਤੇ ਨਾਲ ਆਉਣ ਵਾਲੇ ਟਾਈਮ ਵੀਹ ਤਰੀਕ ਦਿਨ ਸ਼ਨੀਵਾਰ ਨੂੰ ਉੱਥੇ ਗੁਰੂ ਹਜੂਰ ਸਾਹਿਬ ਧਰਮਕੋਟ ਰੋਡ ਤੋਤੇਵਾਲ ਨੂੰ ਉੱਥੇ ਸਮੁੱਚੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਵੱਧ ਚੜ੍ਹ ਕੇ ਵੀਹ ਤਰੀਕ ਨੂੰ ਦਿਨ ਸ਼ਨੀਵਾਰ ਉੱਥੇ ਹੁੰਮ ਹੁਮਾ ਕੇ ਸਾਡੇ ਰੌਣਕ ਵਧਾਓ।